ਪੰਜਾਬ ਵਿੱਚ ਬੜੇ ਲੰਬੇ ਅਰਸੇ ਤੋਂ ਇਹ ਇਸ਼ੂ ਜਿਹੜਾ ਪੰਜਾਬ ਦੇ ਲੋਕਾਂ 'ਚ ਰੜਕਦਾ ਸੀਗਾ। ਸਰਕਾਰ ਦੇ ਲੈਵਲ ਦੇ ਉੱਤੇ ਬੜੀਆਂ ਮੀਟਿੰਗਾਂ ਹੋਈਆਂ, ਬੜੀ ਜਦੋਜਹਿਦ ਹੋਈ ਔਰ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ, Punjab Apartment Property Regulation Act 1995 ਦੇ ਵਿੱਚ ਜਿਹੜੀ ਸੋਧ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆਂਦੀ ਹੈ, ਮੈਂ ਸਮਝਦਾ ਇੱਕ ਬਹੁਤ ਵੱਡਾ ਕਦਮ ਆ ਪੰਜਾਬ ਦੀ ਇਕਨੋਮੀ ਨੂੰ ਸੁਧਾਰਨ ਦੇ ਵਿੱਚ। ਔਰ ਪੰਜਾਬ ਵਿੱਚ ਜਿਹੜੀ NOC ਦੀ ਕੰਡੀਸ਼ਨ ਲੱਗੀ ਹੋਈ ਸੀ, ਉਹ ਤੋਂ ਬਹੁਤ ਵੱਡੀ ਰਾਹਤ ਪੰਜਾਬ ਦੇ ਉਹਨਾਂ ਲੋਕਾਂ ਨੂੰ ਮਿਲੂਗੀ ਜਿਹੜੇ ਮਿਹਨਤ ਮੁਸ਼ੱਕਤ ਕਰਕੇ ਆਪਣੇ ਛੋਟੇ ਪਲਾਟ ਖਰੀਦਦੇ ਸੀ, 500 ਗਜ ਦੇ, 200 ਗਜ ਦੇ, 100 ਗਜ ਦੇ, 150 ਗਜ ਦੇ। ਉਹਨਾਂ ਨੂੰ ਵੱਡੀ ਰਾਹਤ ਜਿਹੜੀ ਆ ਅੱਜ ਪੰਜਾਬ 'ਚ ਮਿਲੀ ਆ। ਸੋ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾਗਾ, ਜਿਨ੍ਹਾਂ ਨੇ ਪੰਜਾਬ ਦੇ ਆਮ ਲੋਕਾਂ ਬਾਰੇ, ਗਰੀਬਾਂ ਬਾਰੇ ਸੋਚਿਆ ਔਰ ਇਹ ਐਕਟ ਦੇ ਵਿੱਚ ਸੋਧ ਲਿਆਂਦੀ। ਕਿਉਂਕਿ ਇਹ ਜਿਹੜਾ ਪਾਪਰਾ ਐਕਟ ਬਣਿਆ ਸੀ, ਪਾਪਰਾ ਐਕਟ 1995 ਜਦੋਂ ਬਣਿਆ ਸੀ, ਇਸ ਗੱਲ ਲਈ ਬਣਿਆ ਸੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਅਣਅਧਿਕਾਰਤ ਕਲੋਨੀਆਂ, ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਨੇ, ਉਹ ਨਾ ਬਣਨ। ਪਰ ਲੇਕਿਨ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ, ਚਾਹੇ ਪੰਜਾਬ ਵਿੱਚ ਅਕਾਲੀ ਦਲ ਬੀਜੇਪੀ ਦਾ ਰਾਜ ਸੀ ਜਾਂ ਕਾਂਗਰਸ ਪਾਰਟੀ ਦਾ ਰਾਜ ਸੀ, ਉਹਨਾਂ ਦੇ ਸਮੇਂ 'ਚ ਵੱਡੇ ਪੱਧਰ ਦੇ ਉੱਤੇ ਪੰਜਾਬ ਵਿੱਚ ਗੈਰ ਕਾਨੂੰਨੀ ਜਿਹੜੇ ਕਲੋਨੀਆਂ ਸੀ, ਉਹ ਬਣਦੀਆਂ ਰਹੀਆਂ। ਔਰ ਪੰਜਾਬ ਦਾ ਜਿਹੜਾ ਜਾ ਕੇ ਜੋ ਤੁਸੀਂ ਵੀ ਦੇਖਦੇ ਹੋ, ਆਪਾਂ ਸਾਰੇ ਦੇਖਦੇ ਹਾਂ, ਸਾਰੇ ਮੈਂਬਰ ਜਿੱਤ ਕੇ ਆਏ ਨੇ, ਆਪਾਂ ਨੂੰ ਸਮੱਸਿਆਵਾਂ ਵੀ ਫੇਸ ਕਰਨੀਆਂ ਪੈਂਦੀਆਂ ਨੇ। ਜਦੋਂ ਗੈਰ ਕਾਨੂੰਨੀ ਹੁੰਦੀਆਂ ਨੇਗੀਆਂ, ਉੱਥੇ ਬੇਸਿਕ ਸਹੂਲਤਾਂ ਨਹੀਂ ਮਿਲਦੀਆਂ, ਨਾ ਉੱਥੇ ਸੀਵਰੇਜ ਪੈਂਦਾ ਗਾ, ਨਾ ਉੱਥੇ ਮੈਂ ਸਮਝਦਾ ਇਲੈਕਟ੍ਰਿਸਿਟੀ ਦਾ ਕਨੈਕਸ਼ਨ ਹੁੰਦਾਗਾ, ਨਾ ਪ੍ਰੋਪਰ ਕੋਈ ਸੜਕ ਹੁੰਦੀ ਆ, ਬਲਕਿ ਉੱਥੇ ਰਾਸਤੇ ਕੀ ਹੁੰਦੇ ਨੇ, ਕਿਤੇ ਕਿਤੇ 5-5, 10-10 ਫੁੱਟ ਦੀਆਂ ਗਲੀਆਂ, ਛੋਟੀਆਂ ਛੋਟੀਆਂ ਗਲੀਆਂ, ਛੋਟੇ ਛੋਟੇ ਜਿਹੜੇ ਹੈਗੇ ਨੇ ਰਾਸਤੇ ਕੱਟ ਕੇ ਉਹ ਕੁਝ ਕੁ ਲੋਕ ਬੈਨੀਫਿਟ ਆਪਣਾ ਕਮਾ ਕੇ, ਜਿਹੜੇ ਪ੍ਰਾਪਰਟੀ ਡੀਲਰ ਹੁੰਦੇ ਨੇ ਜਾਂ ਕੁਝ ਉਹ ਲੋਕ ਜਿਹੜੇ ਗੁੰਮਰਾਹ ਕਰਦੇ ਨੇ ਸੁਸਾਇਟੀ ਦੇ ਗਰੀਬ ਲੋਕਾਂ ਨੂੰ, ਉਹ ਇੱਕ ਵੱਡਾ ਫਾਇਦਾ ਲੈ ਜਾਂਦੇ ਨੇਗੇ ਔਰ ਲੋਕ ਉਸ ਤੋਂ ਬਾਅਦ ਬਿਲਕਦੇ ਰਹਿੰਦੇ ਨੇਗੇ। ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਲੋਕਾਂ ਦੀ ਬਾਂਹ ਫੜੀ ਆ ਜਿਹੜੇ ਲੰਬੇ ਅਰਸੇ ਤੋਂ ਵਿਲਕਦੇ ਸੀਗੇ। ਔਰ ਕਈ ਵਾਰ ਕੀ ਹੁੰਦਾ ਸੀ ਸਪੀਕਰ ਸਾਹਿਬ, ਕਿ ਜਿਹੜੇ ਅਧਿਕਾਰੀ ਸੀਗੇ ਥੱਲੇ, ਆਪਾਂ ਦੇਖਦੇ ਹਾਂ, ਚਾਹੇ ਨਾਇਬ ਤਹਿਸੀਲਦਾਰ, ਤਹਿਸੀਲਦਾਰ ਜਾਂ ਰਜਿਸਟਰਾਰ, ਜਿਹੜੇ ਵੀ ਅਧਿਕਾਰੀ ਸੀਗੇ, ਉਹ ਬਹੁਤ ਸਾਰੀਆਂ ਰਿਸਟ੍ਰਿਕਸ਼ਨ ਲਾਈਆਂ ਹੋਈਆਂ ਸੀਗੀਆਂ, ਬਹੁਤ ਸਾਰੀਆਂ ਪਾਬੰਦੀਆਂ ਲਾਈਆਂ ਹੋਈਆਂ ਸੀਗੀਆਂ। ਉਹਨਾਂ ਕਰਕੇ ਜਿਹੜਾ ਗਰੀਬ ਨੇ ਅੱਜ ਐਗਰੀਮੈਂਟ ਟੂ ਸੈਲ ਕੀਤਾ, ਜਿਹਨੇ ਗਰੀਬ ਨੇ ਐਗਰੀਮੈਂਟ ਟੂ ਸੈਲ ਕੀਤਾ, ਜਦੋਂ ਰਜਿਸਟਰੀ ਕਰਾਉਣ ਲਈ ਜਾਂਦਾ ਸੀ, ਉਦੋਂ ਉਹਨੂੰ ਪਤਾ ਲੱਗਦਾ ਸੀਗਾ ਕਿ ਭਾਈ ਇਹਦਾ ਤਾਂ NOC ਲੈਣੀ ਸੀਗੀ, ਜਾਂ ਇਹ ਜਿਹੜਾ ਮੈਂ ਪਲਾਟ ਖਰੀਦ ਲਿਆ, ਜਿਹਦਾ ਮੈਂ ਐਗਰੀਮੈਂਟ ਟੂ ਸੈਲ ਕਰ ਲਿਆ, ਜਿਹਦਾ ਮੈਂ 10, 20, 50 ਜਾਂ ਲੱਖ, 2 ਲੱਖ ਦੇਤਾ, ਉਹ ਪੈਸੇ ਜਿਹੜੇ ਹੈਗੇ ਨੇ ਮੇਰੇ ਚਲੇ ਗਏ, ਕਿਉਂਕਿ ਉਹਦੀ ਰਜਿਸਟਰੀ ਨਹੀਂ ਹੋ ਸਕਦੀ। ਸੋ ਅੱਜ ਇਹ ਬਹੁਤ ਵੱਡਾ ਫੈਸਲਾ ਪੰਜਾਬ ਦੇ ਇਤਿਹਾਸ ਵਿੱਚ, ਮੈਂ ਸਮਝਦਾ ਪਿਛਲੇ 10 ਸਾਲਾਂ ਬਾਅਦ ਵੱਡਾ ਫੈਸਲਾ ਹੋਇਆਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ 500 ਗਜ ਤੱਕ ਦੇ ਪਲਾਟ, ਪੰਜਾਬ 'ਚ 500 ਗਜ ਤੱਕ ਦੇ ਜਿਹੜੇ ਪਲਾਟ ਹੋਣਗੇ, ਉਹਨਾਂ ਨੂੰ ਜਿਹੜਾ ਹੈਗਾ NOC ਤੋਂ ਮੁਕਤ ਕੀਤਾ ਗਿਆ। ਉਹਦੇ ਲਈ ਇੱਕ ਸਰਟਨ ਡੇਟ NOC ਤੋਂ ਮੁਕਤ ਕੀਤਾ ਗਿਆ ਤਾਂ ਕਿ ਕੋਈ NOC ਨਾ ਲੈਣੀ ਪਵੇ, ਚਾਹੇ ਉਹ ਬਿਜਲੀ ਦਾ ਕਨੈਕਸ਼ਨ ਲੈਣਾ ਹੋਵੇ ਜਾਂ ਰਜਿਸਟਰੀ ਕਰਾਉਣੀ ਹੋਵੇ ਜਾਂ ਸੀਵਰੇਜ ਦਾ ਕਨੈਕਸ਼ਨ ਲੈਣਾ ਹੋਵੇ। ਸੋ ਇੱਕ ਵੱਡਾ ਫੈਸਲਾ ਹੋਇਆਗਾ। ਸੋ ਮੈਂ ਇੱਕ ਵਾਰ ਫੇਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾਗਾ ਔਰ ਮੈਨੂੰ ਆਸ ਆ ਕਿ ਇਹਦੇ ਨਾਲ ਪੰਜਾਬ ਦੇ ਖਜ਼ਾਨੇ 'ਚ ਵੀ ਪੈਸਾ ਆਊਗਾ, ਕਿਉਂਕਿ ਬਹੁਤ ਸਾਰੀਆਂ ਰਜਿਸਟਰੀਆਂ ਰੁਕੀਆਂ ਹੋਈਆਂ ਸੀਗੀਆਂ, ਸੇਲ ਡੀਡ ਐਗਜ਼ੀਕਿਊਟ ਨਹੀਂ ਹੋ ਰਹੀਆਂ ਸੀਗੀਆਂ। ਉਹ ਹੋਣ ਦੇ ਨਾਲ ਪੰਜਾਬ ਦੇ ਖਜ਼ਾਨੇ 'ਚ ਵੀ ਪੈਸਾ ਆਊਗਾ ਔਰ ਇਹੀ ਪੈਸੇ ਦੇ ਨਾਲ ਅਸੀਂ ਜਿਹੜੇ ਉਹ ਕਿਤੇ ਨਾ ਕਿਤੇ ਸੀਵਰੇਜ ਦਾ ਕੰਮ ਜਾਂ ਇਲੈਕਟ੍ਰਿਸਿਟੀ ਦਾ ਕੰਮ ਰੁਕਿਆ ਪਿਆ ਸੀ, ਉਹਨੂੰ ਵੀ ਅਸੀਂ ਠੀਕ ਕਰਨ ਦੇ ਲਈ ਆਪਣਾ ਯਤਨ ਕਰਾਂਗੇ।
ਪਤਾ ਕਰਕੇ ਦੱਸ ਦਿੰਦਾ।
ਸੋ ਮੈਂ ਇੱਥੇ ਧੰਨਵਾਦ ਕਰਦਾ, ਉੱਥੇ ਇਸ ਬਿੱਲ ਦਾ ਸਮਰਥਨ ਕਰਦਾਗਾ ਕਿ ਇਹਨੂੰ ਤੁਰੰਤ ਪਾਸ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਸ਼ੁਕਰੀਆ।
ਜੀ, thank you. ਕੋਈ ਹੋਰ ਬਹਿਸ?